ਇਹ ਨਹੀਂ, ਇਹਦਾ ਬ੍ਰਾਂਡ ਕਿੱਥੋਂ ਸ਼ੋ ਹੁੰਦਾ ਵੀ ਤੁਹਾਡਾ ਸਿਫਤੀ ਹੈ?
ਮੈਂ ਤੁਹਾਨੂੰ ਬਿੱਲ
ਨਹੀਂ, ਇਹਦਾ ਪਾਊਚ ਦਾ ਕੀ ਕੁਛ ਕਿੱਥੇ ਹੈ ਬਿੱਲ ਜੀ?
ਹਾਊਸ ਦਾ ਬਿੱਲ ਹੈਗਾ ਵੇ।
ਪਾਊਚ ਦਾ ਬਿੱਲ ਕਿਵੇਂ ਹੋ ਸਕਦਾ?
ਜੋਤ ਦੇ ਵਿੱਚ ਜਿਹੜਾ ਘਿਓ ਪਾਇਆ ਜਾਂਦਾ, ਉਹੀ ਜਿਹੜਾ ਲੰਗਰ ਦੇ ਵਿੱਚ ਔਰ ਉਸੇ ਘਿਓ ਦਾ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ।
ਬੋਰਡ ਜਿਹੜੇ ਨੇ ਇੱਥੇ ਲਗਾ ਦਿੱਤੇ ਗਏ ਨੇ ਤਾਂ ਜੋ ਸੰਗਤਾਂ ਜਿਹੜੀਆਂ ਨੇ ਨਕਲੀ ਦੇਸੀ ਘਿਓ ਵੇਚਣ ਵਾਲਿਆਂ ਤੋਂ ਸੁਚੇਤ ਹੋ ਸਕਣ।
ਹੋ ਗਏ, ਮੈਂ ਦਸ ਸਾਲ ਤੋਂ ਸਿੱਖੀ ਘਿਓ ਵੇਚਿਆ। ਮੇਰੇ ਕੋਲ ਪੂਰੀ ਫਾਈਲ ਬਣੀ ਹੈ ਜਿੰਨਾ ਕੋਲ। ਹਾਂਜੀ, ਵਿਕਦਾ ਹੈ ਸਾਰਾ। ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਅਸਲੀ ਵੇਚਦੇ ਹਾਂ, ਨੌ ਹਜ਼ਾਰ ਇੱਕ ਸੌ ਦਾ ਟੀਨ ਲੈ ਰਹੇ ਹਾਂ, ਨੌ ਹਜ਼ਾਰ ਦਾ ਟੀਨ ਲੈ ਰਹੇ ਹਾਂ, ਦੋ ਮਹੀਨੇ ਚ ਵੇਚ ਕੇ ਉਹਦੇ ਪੈਸੇ ਦਿੰਦੇ ਹਾਂ, ਤਾਂ ਸਾਨੂੰ ਕੀ ਫਿਰ ਸਾਡੀ ਤਾਂ ਕੋਈ ਇਮਾਨਦਾਰੀ ਨਾ ਹੋਈ ਨਾ। ਇਹ ਦੇਖੋ ਵੇਰਕਾ ਮੈਂ ਖੁੱਲਾ ਲਿਆ ਕੇ ਟੀਨ ਭਰਿਆ ਹੋਇਆ ਹੈ।
ਪਰ ਭੈਣ ਜੀ, ਤੁਸੀਂ
ਪਹਿਲੇ ਮੈਂ
ਸੋ ਇਹ ਛੋਟਾ ਮਸਲਾ ਨਹੀਂ, ਇਹ ਬਹੁਤ ਵੱਡਾ ਮਸਲਾ।
ਟੀਨ ਵੀ ਮੰਗਾ ਰਹੀ ਹਾਂ ਮੈਂ।
ਚੌਥੇ ਮਹੀਨੇ ਦਾ ਜੀ, ਬਾਰਾਂ ਚਾਰ ਪੱਚੀ ਦਾ।
ਵਾਹਿਗੁਰੂ ਹੁਣ ਦਾ ਦਿਖਾ ਦਿੰਦੇ ਆ, ਅਸੀਂ ਇੱਕ ਟੀਨ ਲੈਂਦੇ ਆ।
ਸੋ ਸ਼੍ਰੋਮਣੀ ਕਮੇਟੀ ਅਧੀਨ ਆਉਂਦੇ ਵੱਖ-ਵੱਖ ਗੁਰਦੁਆਰੇ ਸਾਹਿਬਾਨ ਦੇ ਵਿੱਚ ਸੰਗਤਾਂ ਦੀ ਆਸਥਾ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਸੀ, ਉਹਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ ਨੇ, ਗੁਰਦੁਆਰਿਆਂ ਦੇ ਬਾਹਰ ਜਿਹੜੇ ਬੋਰਡ ਲਗਾ ਦਿੱਤੇ ਗਏ ਨੇ ਵੀ ਸੰਗਤਾਂ ਜਿਹੜੀਆਂ ਨਕਲੀ ਘਿਓ ਤੋਂ ਸੁਚੇਤ ਰਹਿਣ ਤੇ ਆਪਣੇ ਗੁਰੂ ਘਰ ਨਤਮਸਤਕ ਹੋਣ ਲੈਣ, ਵਧੀਆ ਤੇ ਕੰਪਨੀ ਦੇ ਘਿਓ ਨੂੰ ਲੈ ਕੇ ਜੋਤ ਦੇ ਵਿੱਚ ਪਾਉਣ। ਹਾਲਾਂਕਿ ਲੰਮੇ ਸਮੇਂ ਤੋਂ ਜਿਹੜੀ ਇਹ ਦੇਖਣ ਚ ਆ ਰਿਹਾ ਸੀ ਨਕਲੀ ਘਿਓ ਦੀਆਂ ਫੈਕਟਰੀਆਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲੱਗੀਆਂ, ਸਿਹਤ ਵਿਭਾਗ ਨੇ ਛਾਪਾ ਮਾਰਿਆ, ਵੱਡੇ ਪੱਧਰ ਦੇ ਉੱਪਰ ਖੁਲਾਸੇ ਹੋਏ ਵੀ ਉਹਨਾਂ ਕੰਪਨੀਆਂ ਦੇ ਵਿੱਚ ਬਣਨ ਵਾਲਾ ਘਿਓ ਜਿਹੜਾ ਗੁਰਦੁਆਰਾ ਸਾਹਿਬਾਨ ਦੀਆਂ ਜੋਤਾਂ ਦੇ ਵਿੱਚ ਸੰਗਤਾਂ ਚੜਾਉਂਦੀਆਂ ਨੇ, ਆਸਥਾ ਦੇ ਨਾਲ ਕਿੰਨਾ ਕੁ ਲੋਕਾਂ ਦੀ ਆਸਥਾ ਆਹਤ ਹੋਈਆਂ ਨੇ।
ਦੇਖੋ, ਗੱਲ ਇਹ ਆ ਵੀ ਹਰ ਇੱਕ ਗੁਰਸਿੱਖ ਮਾਈ ਭਾਈ ਦੀ ਜੋ ਵੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆਪਣੀ ਸਰਧਾ ਰੱਖਦਾ, ਸੋ ਉਹ ਤੇ ਆਣ ਕਰਕੇ ਉਹਦੀ ਸੱਚੀ ਸੁੱਚੀ ਭਾਵਨਾ ਹੁੰਦੀ ਆ ਵੀ ਮੈਂ ਜੋਤ ਦੇ ਵਿੱਚ ਦੇਸੀ ਘਿਓ ਪਾਵਾਂ, ਔਰ ਜਿਹੜਾ ਉਹੀ ਜਿਹੜਾ ਦੇਸੀ ਜੋਤ ਦੇ ਵਿੱਚ ਜਿਹੜਾ ਘਿਓ ਪਾਇਆ ਜਾਂਦਾ, ਉਹੀ ਜਿਹੜਾ ਲੰਗਰ ਦੇ ਵਿੱਚ ਔਰ ਉਸੇ ਘਿਓ ਦਾ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਆ। ਸੋ ਇਹ ਛੋਟਾ ਮਸਲਾ ਨਹੀਂ, ਇਹ ਬਹੁਤ ਵੱਡਾ ਮਸਲਾ। ਸੋ ਇਹ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹੋਏ ਆ, ਪਰ ਇਹਦਾ ਜਿਹੜਾ ਹੱਲ ਆ ਉਹ ਠੋਸ ਹੱਲ ਤੇ ਸਰਕਾਰ ਦੇ ਪਾਸ ਹੀ ਆ, ਪ੍ਰਸ਼ਾਸਨ ਦੇ ਪਾਸ ਹੀ ਆ। ਉਹਨਾਂ ਨੇ ਕਾਰਵਾਈ ਕਰਨੀ ਆ, ਮਹਿਕਮੇ ਨੇ ਕਾਰਵਾਈ ਕਰਨੀ ਆ। ਪਰ ਇਸ ਦੇ ਅਸੀਂ ਸੰਗਤਾਂ ਨੂੰ ਹੀ ਅਸੀਂ ਅਪੀਲ ਕਰ ਸਕਦੇ ਹਾਂ ਵੀ ਸੰਗਤਾਂ ਆਪਣੇ ਪੱਧਰ ਤੇ ਸੁਚੇਤ ਹੋਣ ਤੇ ਜਿੱਥੋਂ ਬ੍ਰਾਂਡਡ ਘਿਓ ਮਿਲਦਾ ਜਾਂ ਅਵੇਰਕਾ ਬੂਥ ਆ ਜਾਂ ਬਾਹਰ ਵੀ ਚੰਗੇ ਚੰਗੇ ਕੰਪਨੀਆਂ ਦੇ ਜਿਹੜੇ ਘਿਓ ਨੇ, ਉੱਥੋਂ ਲੈ ਕੇ ਆਉਣ। ਔਰ ਇਹਦੇ ਨਾਲ ਜਿਹੜੀਆਂ ਲੰਗਰਾਂ ਦੇ ਵਿੱਚ ਬਣਦਾ ਜਾਂ ਕੜਾਹ ਪ੍ਰਸ਼ਾਦ ਦੀ ਬਣਦੀ, ਤੇ ਮੈਂ ਸਮਝਦਾ ਵੀ ਗੁਰੂ ਮਹਾਰਾਜ ਦੇ ਅੰਦਰ ਜਾ ਕੇ ਉਹ ਕੜਾਹ ਪ੍ਰਸ਼ਾਦ ਦਾ ਭੋਗ ਲੱਗਦਾ।
ਜਿੱਥੇ ਕਿਤੇ ਸਿਹਤ ਵਿਭਾਗ ਵੱਲੋਂ ਜਿਹੜੀ ਕਾਰਵਾਈ ਵੱਡੇ ਪੱਧਰ ਤੇ ਕੀਤੀ ਗਈ ਆ, ਸ਼੍ਰੋਮਣੀ ਕਮੇਟੀ ਵੱਲੋਂ ਇੱਕ ਫਰਜ਼ ਨਿਭਾਉਣਾ ਚਾਹੀਦਾ ਵੀ ਜਿਹੜਾ ਗੁਰਦੁਆਰਿਆਂ ਦੇ ਆਸ-ਪਾਸ ਜਿਹੜੀਆਂ ਦੁਕਾਨਾਂ ਨੇ ਉੱਥੇ ਤੁਹਾਡੇ ਵੱਲੋਂ ਵੀ ਚੈਕਿੰਗ ਕਰਨ ਦੀ ਲੋੜ ਹੈ, ਮਹਿਸੂਸ ਕਰਦੇ ਹੋ ਵੀ ਕਿਤੇ ਨਾ ਕਿਤੇ ਸੰਗਤਾਂ ਦੀ ਸਹੂਲਤ ਵਾਸਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਸਮੇਂ-ਸਮੇਂ ਦੇ ਉੱਪਰ ਉਹਨਾਂ ਦੁਕਾਨਾਂ ਦੀ ਚੈਕਿੰਗ ਵੀ ਕਰਨ?
ਦੇਖੋ, ਕਾਨੂੰਨੀ ਤੌਰ ਤੇ ਜਿਹੜੇ ਸਾਡੇ ਇੱਥੋਂ ਦੇ ਮੁਲਾਜ਼ਮ ਆ, ਸਾਡੇ ਮੈਨੇਜਰ ਸਾਹਿਬ ਆ, ਉਹ ਅਸੀਂ ਕਾਨੂੰਨੀ ਤੌਰ ਤੇ ਦੁਕਾਨਾਂ ਤੇ ਜਾ ਕੇ ਅਸੀਂ ਚੈਕਿੰਗ ਨਹੀਂ ਕਰ ਸਕਦੇ, ਕਿਉਂਕਿ ਅਸੀਂ ਕਾਨੂੰਨ ਨੂੰ ਹੱਥ ਵਿੱਚ ਲੈਣ ਵਾਲੀ ਇੱਕ ਗੱਲ ਆ। ਪਰ ਅਸੀਂ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਡੀਸੀ ਆ ਜਾਂ ਇਸ ਮਹਿਕਮੇ ਦੇ ਜਿਹੜੇ ਆਫੀਸਰ ਆ, ਉਹਨਾਂ ਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਅਸੀਂ ਇੱਕ ਅਪੀਲ ਕਰ ਸਕਦੇ ਆ, ਉਹਨਾਂ ਨੂੰ ਸ਼ਿਕਾਇਤ ਕਰ ਸਕਦੇ ਆ। ਸੋ ਬਾਬਾ ਜੀ ਦੀ ਜਿੱਥੇ ਸਿੱਖ ਸੰਗਤਾਂ ਦੀ ਸਰਧਾ, ਉੱਥੇ ਜਿਹੜੇ ਆਫੀਸਰ ਲੋਕ ਆ ਉਹ ਵੀ ਇੱਥੇ ਆਣ ਕੇ ਨਤਮਸਤਕ ਹੁੰਦੇ ਹੀ ਆ। ਸੋ ਇੱਕ ਸੰਗਤਾਂ ਵੱਲੋਂ ਇੱਕ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਇੱਕ ਵੱਡਾ ਉਪਰਾਲਾ ਕੀਤਾ ਜਾਵੇ ਤੇ ਮੇਰਾ ਖਿਆਲ ਹੈ ਵੀ ਜੇ ਸੰਗਤਾਂ ਵੀ ਉਹਨਾਂ ਦੁਕਾਨਦਾਰਾਂ ਨੂੰ ਪਿਆਰ ਦੇ ਨਾਲ ਉਹਨਾਂ ਨੂੰ ਜਾ ਕੇ ਬੇਨਤੀ ਕਰਨਗੇ ਤੇ ਮੇਰਾ ਖਿਆਲ ਸ਼ਾਇਦ ਉਹਨਾਂ ਦੇ ਵੀ ਮਨ ਦੇ ਉੱਤੇ ਕੋਈ ਮਿਹਰ ਪੈ ਜਾਵੇ, ਤਾਂ ਕਿ ਗੁਰੂ ਸਾਹਿਬ ਦਾ ਜਿਹੜਾ ਲੰਗਰ ਆ, ਗੁਰੂ ਸਾਹਿਬ ਦੀ ਜਿਹੜੀ ਕੜਾਹ ਪ੍ਰਸ਼ਾਦ ਆ, ਦੇਖੋ ਗੁਰੂ ਸਾਹਿਬ ਦੇ ਵਿੱਚ ਜਿਹੜਾ ਅਰਪਣ ਜਦੋਂ ਕਰ ਸਕਦਾ, ਸਭ ਤੋਂ ਵੱਡੀ ਜਿਹੜੀ ਆ ਕੜਾਹ ਪ੍ਰਸ਼ਾਦ ਦੀ ਦੇਗ।
ਸ਼੍ਰੋਮਣੀ ਕਮੇਟੀ ਦਾ ਜਿਹੜਾ ਅੱਜ ਉਪਰਾਲਾ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਬੋਰਡ ਲਗਾ ਕੇ ਕੀਤਾ ਗਿਆ, ਕੀ ਅਪੀਲ ਹੈ ਸੰਗਤਾਂ ਨੂੰ ਕੀਤੀ ਗਈ ਹੈ ਤਾਂ ਕਿ ਜਾਗਰੂਕਤਾ ਫੈਲੇ?
ਦੇਖੋ, ਹਰ ਚੀਜ਼ ਦਾ ਜਿਹੜਾ ਸੁਧਾਰ ਆ ਨਾ, ਉਹਦਾ ਸਭ ਤੋਂ ਵੱਡਾ ਜਿਹੜਾ ਪਹਿਲੂ ਉਹ ਹੈਗੀ ਆ ਸਿੱਖ ਸੰਗਤਾਂ। ਪਬਲਿਕ ਜਦੋਂ ਜਿਹਦੇ ਵਿੱਚ ਅਵੇਅਰਨੈਸ ਆ ਜਾਵੇ, ਪਬਲਿਕ ਆਪ ਦੇਖੇ, ਜਦੋਂ ਘਿਓ ਖਰੀਦਦੀ ਆ ਤੇ ਆਪ ਹੀ ਦੇਖੇ ਵੀ ਇਹ ਬ੍ਰਾਂਡਡ ਆ, ਕੀ ਆ, ਕੁਛ ਆ, ਤੇ ਮੇਰਾ ਖਿਆਲ ਦੁਕਾਨਦਾਰ ਆਪੇ ਪਿੱਛੇ ਹਟ ਜਾਣਗੇ। ਸੋ ਮੇਨ ਜਿਹੜੀ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ, ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ, ਮਾਨਯੋਗ ਸਾਡੇ ਮੈਨੇਜਰ ਸਾਹਿਬ ਵੱਲੋਂ, ਸਾਡੇ ਸਾਰਿਆਂ ਵੱਲੋਂ ਜਿੱਥੇ ਸਿੱਖ ਸੰਗਤਾਂ ਨੂੰ ਅਪੀਲ ਆ, ਅਵੇਅਰਨੈਸ ਕਰਦੇ ਆ, ਉੱਥੇ ਅਸੀਂ ਦੁਕਾਨਦਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਆ।
ਸ਼੍ਰੋਮਣੀ ਕਮੇਟੀ ਨੇ ਜਿਸ ਜਦੋਂ ਇਸ ਨਕਲੀ ਘਿਓ ਦੇ ਕਾਰੋਬਾਰ ਵੱਲ ਧਿਆਨ ਦਿੱਤਾ, ਸੰਗਤਾਂ ਦੀਆਂ ਕਿੰਨੀਆਂ ਕੁ ਭਾਵਨਾਵਾਂ ਆਹਤ ਹੋਣ ਡੀਆਂ ਸਨ ਜਿਹਦੇ ਕਰਕੇ ਜਿਹੜਾ ਕਦਮ ਚੁੱਕਿਆ ਗਿਆ?
ਦੇਖੋ, ਜਦੋਂ ਵੀ ਕੋਈ ਗਲਤ ਕੰਮ ਸਾਹਮਣੇ ਆਉਂਦਾ ਤੇ ਇਹ ਕੁਦਰਤੀ ਆ, ਪਰ ਉਹਦਾ ਮੇਰਾ ਖਿਆਲ ਵੀ ਜਦੋਂ ਜਿੰਨੇ ਵੱਡੇ ਰੂਪ ਦੇ ਵਿੱਚ ਸੰਗਤਾਂ ਅਵੇਅਰਨੈਸ ਹੋਣਗੀਆਂ, ਉਹ ਆਪਣੇ ਜਿਹੜੀ ਹੈਗੀ ਆ ਪ੍ਰਸ਼ਾਸਨ ਤੱਕ ਵੀ ਕਰਨਗੇ ਤੇ ਇਹਦਾ ਜ਼ਰੂਰ ਸੁਧਾਰ ਹੋ ਜਾਵੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਜਿਹੜੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਜਿਹੜੀਆਂ ਦੁਕਾਨਾਂ ਦੇ ਉੱਪਰ ਨਕਲੀ ਦੇਸੀ ਘਿਓ ਵਿਕ ਰਿਹਾ ਸੀ, ਸੰਗਤਾਂ ਨੂੰ ਸੁਚੇਤ ਕਰਨ ਲਈ ਉਹਨਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਉੱਪਰ ਇੱਕ ਵੱਡੇ ਵੱਡੇ ਬੋਰਡ ਜਿਹੜੇ ਨੇ ਇੱਥੇ ਲਗਾ ਦਿੱਤੇ ਗਏ ਨੇ, ਤਾਂ ਜੋ ਸੰਗਤਾਂ ਜਿਹੜੀਆਂ ਨੇ ਨਕਲੀ ਦੇਸੀ ਘਿਓ ਵੇਚਣ ਵਾਲਿਆਂ ਤੋਂ ਸੁਚੇਤ ਹੋ ਸਕਣ ਤੇ ਜਿਹੜੀ ਸ਼ਰਧਾ ਤੇ ਆਸਥਾ ਜਿਹੜੀ ਉਹਨਾਂ ਦੀ ਸਮਾਂ ਸਮੇਂ ਦੇ ਉੱਤੇ ਆਹਤ ਹੋ ਰਹੀ ਸੀ ਉਹਦੇ ਤੋਂ ਨਿਜਾਤ ਮਿਲ ਸਕੇ, ਕਿਉਂਕਿ ਸੰਗਤ ਬੜੀ ਸ਼ਰਧਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੀਆਂ ਨੇ ਤੇ ਜੋਤ ਦੇ ਵਿੱਚ ਜਿਹੜਾ ਘਿਓ ਉਹਨਾਂ ਵੱਲੋਂ ਦੇਸੀ ਚੜਾਇਆ ਜਾਂਦਾ ਸੀ ਤੇ ਬੀਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਦੇਸੀ ਘਿਓ ਦੀ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀਆਂ ਦੇ ਉੱਪਰ ਜਦੋਂ ਪ੍ਰਸ਼ਾਸਨ ਸਕੰਜਾ ਕੱਸਦਾ ਹੈ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਸੰਗਤਾਂ ਨੂੰ ਜਾਗਰੂਕ ਕਰਨ ਲਈ ਇੱਕ ਅਭਿਆਨ ਚਲਾਇਆ ਗਿਆ ਹੈ। ਵੱਖ-ਵੱਖ ਬੋਰਡ ਜਿਹੜੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਲਗਾ ਦਿੱਤੇ ਗਏ ਨੇ ਤਾਂ ਜੋ ਸੰਗਤਾਂ ਦੀਆਂ ਜਿਹੜੀਆਂ ਆਸਥਾ ਤੇ ਸ਼ਰਧਾ ਦੇ ਨਾਲ ਕੋਈ ਖਿਲਵਾੜ ਨਾ ਕਰ ਸਕੇ। ਸੋ ਇਹ ਅਭਿਆਨ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਕਰਾਇਆ ਗਿਆ, ਉੱਥੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ, ਮੈਂਬਰਾਂ ਵੱਲੋਂ ਇਹ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਹੈ ਵੀ ਅਸੀਂ ਆਪਣੇ ਤੌਰ ਦੇ ਉੱਪਰ ਗੁਰਦੁਆਰਾ ਸਾਹਿਬਾਨ ਦੇ ਅੰਦਰ ਤੇ ਬਾਹਰ ਸੰਗਤਾਂ ਨੂੰ ਜਾਗਰੂਕ ਕਰਨ ਲਈ ਬੋਰਡ ਲਗਾ ਦਿੱਤੇ ਗਏ ਨੇ ਤੇ ਉਹਨਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਵੀ ਸੰਗਤਾਂ ਜਿਹੜੀਆਂ ਸੱਤ ਨਤਮਸਤਕ ਹੋਣ ਆਉਂਦੀਆਂ ਨੇ, ਸਹੀ ਘਿਓ, ਸਹੀ ਕੰਪਨੀ ਦਾ ਘਿਓ ਲਿਆ ਕੇ ਆਪਣੀ ਸ਼ਰਧਾ ਤੇ ਆਸਥਾ ਦੇ ਨਾਲ ਜੋਤ ਦੇ ਵਿੱਚ ਪਾਉਣ।
ਇਹ
आप ये एक मेरे को देके इसके पैसे वापस दे दो।
ਇਹ ਭੈਣ ਜੀ, ਇਹ ਕਿਹੜੇ ਇਹ ਨਹੀਂ, ਇਹਦਾ ਬ੍ਰਾਂਡ ਕਿੱਥੋਂ ਸ਼ੋ ਹੁੰਦਾ ਵੀ ਤੁਹਾਡਾ ਸਿਫਤੀ ਹੈ?
ਸਿੱਧੀ ਹੈ ਮੇਰਾ ਸਾਰਾ। ਮੈਂ ਮੈਂ ਤੁਹਾਨੂੰ ਬਿੱਲ ਦੇਖਣੀ ਹੈ ਬਾਈ।
ਬਿੱਲ ਹੈਗਾ।
ਬਿੱਲ ਤੇ ਇਹਨਾਂ ਦਾ ਹੋਏਗਾ ਨਾ, ਉਹਨਾਂ ਦਾ ਬਿੱਲ।
ਹਾਂਜੀ, ਇਹਦਾ ਵੀ ਬਿੱਲ ਹੈ, ਇਹਦਾ ਬਿੱਲ ਹੈ ਖੁੱਲੇ
ਇਹਦਾ ਨਹੀਂ, ਇਹਦਾ ਪਾਊਚ ਦਾ ਕੀ ਕੁਛ ਕਿੱਥੇ ਆ ਬਿੱਲ ਜੀ?
ਪਾਊਚ ਦਾ ਬਿੱਲ ਹੈਗਾ ਵਾਹਿਗੁਰੂ।
ਪਾਊਚ ਦਾ ਬਿੱਲ ਕਿਵੇਂ ਹੋ ਸਕਦਾ? ਭੈਣ ਜੀ, ਇਹ ਜਾਲੀ ਘਿਓ ਆ, ਕਿਉਂ ਗਲਤ ਖਰੀਦ ਕਰਨ ਦੇ ਜੋ?
ਵਾਹਿਗੁਰੂ, ਮੈਂ ਟੀਨ ਲਿਆਨੀ ਆ, ਮੈਂ ਟੀਨ ਮੰਗਾ ਨਹੀਂ ਵਾਹਿਗੁਰੂ। ਵਾਹਿਗੁਰੂ, ਜਾਲੀ ਹੈਗਾ ਹੀ ਨਹੀਂ ਆ ਰਿਹਾ। ਮੈਂ ਗੁਰਬਾਨੀ ਟ੍ਰੇਡਰਸ ਤੋਂ ਲੈਣੀ, ਮੈਂ ਉਹਨਾਂ ਨੂੰ ਬੁਲਾ ਰਹੀ ਹਾਂ। ਇਹ ਦੇਖੋ ਬਿੱਲ, ਮੈਂ ਹੋਰ ਵੀ ਮੰਗਾ ਦੇਣੀ, ਮੇਰੀ ਪੂਰੀ ਫਾਈਲ ਬਣੀ ਹੈ, ਮੈਂ ਸ਼ੁਰੂ ਤੋਂ ਹੀ ਵੇਚਿਆ, ਮੈਂ ਜਾਲੀ ਕਦੀ ਵੇਚਿਆ ਹੀ
ਨਹੀਂ, ਮੈਂ ਤੁਹਾਡੀ
ਇਹ ਚੌਥੇ ਮਹੀਨੇ ਦਾ ਬਿੱਲ ਹੈ।
ਨਹੀਂ। ਮੈਂ ਬਿੱਲ ਮੰਗਾ ਰਹੀ ਹਾਂ, ਟੀਨ ਵੀ ਮੰਗਾ ਰਹੀ ਹਾਂ ਮੈਂ।
ਚੌਥੇ ਮਹੀਨੇ ਦਾ ਜੀ, ਬਾਰਾਂ ਚਾਰ ਪੱਚੀ ਦਾ।
ਵਾਹਿਗੁਰੂ, ਹੁਣ ਦਾ ਦਿਖਾ ਦਿੰਦੇ ਆ, ਅਸੀਂ ਇੱਕ ਟੀਨ ਲੈਂਦੇ ਆ ਵਾਹਿਗੁਰੂ, ਇੱਕ ਟੀਨ ਲੈਂਦੇ ਆ, ਦੋ ਮਹੀਨੇ ਚ ਚੱਲਦਾ ਹੈ, ਦੋ ਮਹੀਨੇ ਚੱਲਦਾ ਮੇਰਾ, ਇਹ ਸਾਰਾ ਥੋੜੀ ਵਿਕ ਜਾਣਾ ਮੇਰਾ।
ਦਿਓ ਹੁਣ ਦਾ ਦਿਖਾਓ, ਕਿੱਥੇ ਜੇ ਦਿਓ। ਪਹਿਲਾਂ ਦਿਖਾਓ ਬਿੱਲ, ਦਿਖਾਓ ਪਹਿਲਾਂ ਬਿੱਲ ਦਿਖਾਓ। ਮੈਂ ਕਿਹਾ ਬਿੱਲ ਦਿਖਾਓ, ਬਿੱਲ ਦਿਖਾਓ।
हाँ, हमको पैसे दे दो, हम
ਨਹੀਂ, ਮੈਂ ਇਹਨਾਂ ਨੂੰ ਇਹ ਬੇ- ਬੇਨਤੀ ਅਪੀਲ ਕਰਦਾ ਪਿਆ ਆ ਵੀ ਭੈਣ ਜੀ, ਬ੍ਰਾਂਡਡ ਘਿਓ ਰੱਖ ਕੇ ਵੇਚੋ।
ਹਾਂ, ਇੱਕ ਮਿੰਟ ਵਾਹਿਗੁਰੂ, ਮੇਰੇ ਕੋਲ ਬ੍ਰਾਂਡਡ ਹੀ ਹੈ, ਮੈਂ ਸਿੱਖੀ ਵੇਚਿਆ ਸ਼ੁਰੂ ਤੋਂ।
ਬ- ਨਹੀਂ, ਇਹਦਾ ਇਹਦਾ ਭੈਣ ਜੀ ਬ੍ਰਾਂਡ ਕਿੱਥੇ ਆ?
ਮੈਂ ਤੁਹਾਨੂੰ ਇਹ ਦੇਖੋ, ਇਹ ਬ੍ਰਾਂਡ ਹੈ ਵਾਹਿਗੁਰੂ, ਇਹ ਮੈਂ ਅਸੀਂ ਖੁੱਲਾ ਲਿਆ ਕੇ ਭਰਦੇ ਹਾਂ।
ਇਹਦਾ ਪਾਊਚ ਆਉਂਦੇ ਆ ਸਿਫਤੀ ਦੇ ਛੋਟੇ। ਖੁੱਲਾ ਲਿਆ ਕੇ ਖੁੱਲੇ ਦਾ ਬ੍ਰਾਂਡ ਭੈਣ ਜੀ, ਬ੍ਰਾਂਡਡ ਘਿਓ ਲਿਆ ਕੇ ਪਰ ਇਹਦਾ ਇਹਦਾ ਦੱਸੋ ਕੀ ਇਹਦਾ ਕੀ ਆਪਾਂ ਕੀ
ਮੈਂ ਤੁਹਾਨੂੰ ਜਦ ਬਿੱਲ ਦਿਖਾ ਰਹੀ ਹਾਂ, ਸਾਰਾ ਕੁਝ ਦਿਖਾ ਰਹੀ ਹਾਂ, ਇੱਕ ਮਿੰਟ, ਮੈਂ ਤੁਹਾਨੂੰ ਬੁਲਾ ਰਹੀ ਹਾਂ ਨਾ, ਜਿੰਨਾਂ ਕੋਲ ਮੈਂ ਲੈਂਦੀ ਹਾਂ ਉਹਨਾਂ ਨੂੰ ਬੁਲਾ ਰਹੀ ਹਾਂ, ਗੁਰਬਾਨੀ
ਹੂੰ
चलो, हम
ਟ੍ਰੇਡਰਸ ਤੋਂ।
ਹੂੰ
बाद में ले आओ।
ਨਹੀਂ, ਲੈ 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 ਲੈ
अरे, हमको दे दो पहले, आप दस रुपए दो।
ਹੁੰਦੇ ਤੁਸੀਂ ਪਾਊਚ ਲਿਆ ਕੇ ਵੇਚੋ ਇਹਦਾ।
ਸਾਢੇ ਦੋ ਸੌ ਗ੍ਰਾਮ ਵਾਲੀ ਦੇ ਦਿਓ, ਦੋ ਸੌ ਗ੍ਰਾਮ ਵਾਲੀ।
मैंने नब्बे वाली आप मेरे को दस
ਵਾਹਿਗੁਰੂ, ਇਹ ਵੀ ਸਿੱਧੀ ਘਿਓ ਹੈ ਨਾ, ਇਹ ਦੇਖੋ ਵੇਰਕਾ, ਇਹ ਖੁੱਲਾ ਲਿਆ ਕੇ ਟੀਨ ਭਰਿਆ ਹੋਇਆ ਹੈ,
ਪਰ ਭੈ- ਭੈਣ ਜੀ ਸੀ- ਤੁਸੀਂ
दे दो पहले मेरे को।
ਪਰ ਪਰ ਉਹਦਾ ਪਤਾ ਨਹੀਂ ਨਾ, ਉਹਦਾ ਪਤਾ ਨਹੀਂ ਨਾ ਲੱਗੂਗਾ ਵੀ ਤੁਸੀਂ ਸਿਫਤੀ ਦਾ ਭਰਿਆ ਕਿ ਕਿਹੜਾ ਭਰਿਆ।
ਖੁੱਲਾ ਲਿਆ ਕੇ ਭਰਿਆ ਤੇ ਉਹ ਵੀ ਤਾਂ ਸਿੱਧੀ ਹੈ ਨਾ। ਆਹ ਦੇਖੋ, ਮੈਂ ਬੁਲਾਨੀ ਆ, ਇੱਕ ਮਿੰਟ, ਮੈਂ ਬੁਲਾ ਰਹੀ ਹਾਂ ਵਾਹਿਗੁਰੂ, ਮੇਰੇ ਕੋਲ ਪੂਰੀ ਫਾਈਲ ਬਣੀ ਹੈ।
ਹਾਂ,
ਇਹ ਰੁਕ ਜਾਓ,
ਮੈਨੇਜਰ ਸਾਹਿਬ, ਕਿੰਨੀਆਂ ਦੁਕਾਨਾਂ ਤੇ ਤੁਸੀਂ ਗਏ ਤੇ ਕੀ ਅਪੀਲ ਕੀਤੀ ਹੈ?
ਇਹਨਾਂ ਨੂੰ ਇਹ ਅਪੀਲ ਕੀਤੀ ਆ ਵੀ ਬਾਬਾ ਜੀ ਦਾ ਬਾਬਾ ਜੀ ਦੇ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਪਤਾ ਲੱਗਾ ਆ ਵੀ ਜਾਲੀ ਘਿਓ ਦੀ ਫੈਕਟਰੀ ਸੇ ਗੁਰਦੁਆਰਾ ਸਾਹਿਬ ਜੀ ਦੇ ਨਜ਼ਦੀਕੀ ਨਜ਼ਦੀਕ ਤੋਂ ਫੜੀ ਗਈ ਆ।
ਮੈਂ ਵੇਚਦੀ ਨਹੀਂ। ਵਿਕਦਾ ਇੱਥੇ ਡਾਲਡਾ ਵਾਹਿਗੁਰੂ, ਚੈੱਕ ਕਰ ਲਓ, ਚੈੱਕ ਕਰੋ। ਆ ਲੋ ਘਿਓ ਵਾਲੇ ਨੇ ਤੁਹਾਨੂੰ ਬੁਲਾਣਾ, ਸੈਂਪਲ ਵਾਲੇ ਆਏ ਸੀ ਇਹਦਾ, ਉਹ ਕਹਿੰਦੇ ਵੀ ਤੁਹਾਡਾ ਇਹ ਦੂਜਾ ਹੈਗਾ, ਟੀਨ ਨਹੀਂ ਹੈਗਾ।
ਇਸ ਵਾਸਤੇ ਬੇਨਤੀ ਆ ਵੀ ਬ੍ਰਾਂਡਡ ਘਿਓ ਹੀ ਬਾਬਾ ਜੀ ਦੀ ਜੋਤ ਵਾਸਤੇ ਭੇਜਿਆ ਜਾਵੇ। ਇਸ ਘਿਓ ਆੜਾ ਇਹਦਾ ਕੋਈ ਬ੍ਰਾਂਡ ਨਹੀਂ ਗਿਆ, ਕੋਈ ਕੁਛ ਨਹੀਂ ਗਿਆ। ਇਹਨਾਂ ਦੇ ਦੱਸਣ ਮੁਤਾਬਕ ਅਸੀਂ ਸਿਫਤੀ ਦੇ ਟੀਨ ਚੋਂ ਭਰਿਆ ਆ, ਪਰ ਇਹ ਸਿਫਤੀ ਆ ਕਿ ਕਿਹੜਾ ਆ ਅਜੇ ਤੱਕ ਤੇ ਬਿਲਕੁਲ ਹੀ ਇਹ ਮਤਲਬ ਇਹਨੂੰ ਕੀ ਕੀ ਕਹਿ ਸਕਦੇ ਆ ਜੀ, ਬਿਲਕੁਲ ਹੀ ਗਲਤ ਆ।
ਮੈਨੂੰ ਵੀ ਤਾਂ ਸਾਬਿਤ ਕਰਨ ਦਿਓ ਇਹ ਸਾਬਿਤ ਕਰ ਲੈਣ। ਵਿਕਦਾ ਹੈ ਡਾਲਡਾ, ਨੱਬੇ ਪਰਸੈਂਟ ਵਿਕਦਾ ਇੱਥੇ ਵਾਹਿਗੁਰੂ, ਪਰ ਮੈਂ ਨਹੀਂ ਵੇਚਦੀ।
ਵਿਕਦਾ ਵਾ?
ਹਾਂਜੀ, ਵਿਕਦਾ ਇੱਥੇ ਡਾਲਡਾ, ਸਾਰੇ ਇੱਥੇ ਜਿੰਨੇ ਅੱਡੇ ਵਾਲੇ, ਦੁਕਾਨਾਂ ਵਾਲੇ ਸਭ ਵੇਚਦੇ ਨੇ, ਪਰ ਮੈਂ ਨਹੀਂ ਵੇਚਦੀ। ਸਾਲ ਹੋ ਗਏ ਨੇ, ਮੈਂ ਦਸ ਸਾਲ ਤੋਂ ਸਿਫਤੀ ਘਿਓ ਵੇਚਿਆ, ਮੇਰੇ ਕੋਲ ਪੂਰੀ ਫਾਈਲ ਬਣੀ ਹੈ ਜਿੰਨਾ ਕੋਲ।
ਪਰ ਨਕਲੀ ਘਿਓ ਵਿਕਦਾ ਇੱਥੇ?
ਹਾਂਜੀ, ਵਿਕਦਾ ਇੱਥੇ ਸਾਰਾ ਵਿਕਦਾ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਅਸਲੀ ਵੇਚ ਰਹੇ ਹਾਂ, ਨੌ ਹਜ਼ਾਰ ਇੱਕ ਸੌ ਦਾ ਟੀਨ ਲੈ ਰਹੇ ਹਾਂ, ਨੌ ਹਜ਼ਾਰ ਦਾ ਟੀਨ ਲੈ ਰਹੇ ਹਾਂ, ਦੋ ਮਹੀਨੇ ਚ ਵੇਚ ਕੇ ਉਹਦੇ ਪੈਸੇ ਦਿੰਦੇ ਹਾਂ, ਤਾਂ ਸਾਨੂੰ ਕੀ ਫਿਰ?
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਸਾਡੀ ਤਾਂ ਕੋਈ ਇਮਾਨਦਾਰੀ ਨਾ ਹੋਈ ਨਾ ਫਿਰ। ਅਸੀਂ ਇਮਾਨਦਾਰ ਬੰਦਾ ਤਾਂ ਗਿਆ ਨਾ ਜਿਹੜਾ ਆਪਣੀ ਜਗ੍ਹਾ ਸਹੀ ਹੈ।
ਚਲੋ ਅਸੀਂ ਭੈਣ ਜੀ, ਮੈਂ ਤੁਹਾਨੂੰ ਅਪੀਲ ਕਰਦਾ ਆ, ਤੁਸੀਂ ਬ੍ਰਾਂਡਡ ਘਿਓ ਦੇ ਪਾਊਚ ਵਿੱਚ, ਠੀਕ ਹੈ ਨਾ?
ਹਾਂਜੀ ਵਾਹਿਗੁਰੂ। ਵਾਹਿਗੁਰੂ, ਠੀਕ ਹੈ, ਬਾਕੀ ਮੈਂ ਉਹਨਾਂ ਨੂੰ ਬੁਲਾਇਆ, ਉਹ ਆਉਂਦੇ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਜਿੰਨਾ ਕੋਲ ਮੈਂ ਘਿਓ ਲੈਂਦੀ ਹਾਂ, ਤੁਸੀਂ ਗੱਲ ਕਰੋ।
ਤੂੰ ਮੇਰੀ ਇਹ- ਨਹੀਂ ਨਹੀਂ, ਚਲੋ ਉਹਨਾਂ ਨੂੰ ਬੁਲਾ ਲਾ, ਮੈਂ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ। ਤੁਸੀਂ ਸਾਡੇ ਨਾਲ ਐਗਰੀ ਹੋ ਜੋ, ਬ੍ਰਾਂਡਡ ਬ੍ਰਾਂਡਡ ਘਿਓ ਵੇਚੋ ਜਿਹਦੇ ਛੋਟੇ ਪ- ਨਹੀਂ ਉਹ ਇਹਨੂੰ ਇਹਨੂੰ ਭੈਣਾ ਤੁਸੀਂ ਇਹ- ਹਾਂ, ਪਾਊਚ ਰੱਖੋ, ਪਾਊਚ ਰੱਖ ਪਾਊਚ ਰੱਖੋ।
ਹਾਂਜੀ ਵਾਹਿਗੁਰੂ। ਵਾਹਿਗੁਰੂ, ਮੈਂ ਵੇਚਿਆ ਹੀ ਸਿੱਖੀ ਹੈ ਸ਼ੁਰੂ ਤੋਂ। ਚਲੋ ਠੀਕ ਹੈ, ਮੈਂ ਪਾਊਚ ਰੱਖ ਲੈਂਦੀ ਹਾਂ, ਠੀਕ, ਪਾਊਚ ਰੱਖ ਲੈਂਦੀ ਹਾਂ, ਠੀਕ ਹੈ ਵਾਹਿਗੁਰੂ।
ਧੰਨਵਾਦ।
ਬਾਕੀ ਤੁਸੀਂ ਦੋ ਮਿੰਟ ਰੁਕੋ, ਮੈਂ।
ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਸਾਨੂੰ ਇਸ ਸੰਬੰਧੀ ਲੰਮੇ ਸਮੇਂ ਤੋਂ ਇਹ ਸੂਚਨਾ ਹੈਗੀ ਸੀ ਕਿ ਗੁਰਦੁਆਰਾ ਸਾਹਿਬ ਜੀ ਦੇ ਸੰਗਤ ਨੂੰ, ਜਿਹੜੀ ਗੁਰਦੁਆਰਾ ਸਾਹਿਬ ਜੀ ਦੇ ਸੰਗਤ ਪੁੱਜਦੀ ਆ, ਉਹਨਾਂ ਨੂੰ ਕੁਝ ਆਰਜੀ ਖੋਖੇ, ਆਰਜੀ ਟੇਬਲ ਲਾ ਕੇ ਕੁਝ ਸਮੇਂ ਲਈ ਜੋ ਲੋਕ ਬੈਠਦੇ ਆ, ਉਹ ਨਕਲੀ ਦੇਸੀ ਘਿਓ ਵੇਚ ਜਾਂਦੇ ਆ।
ਸਿੰਘਾਂ ਦੇ ਉੱਤੇ ਇਸ ਤਰ੍ਹਾਂ ਆਣ ਪਈ ਹੈ। ਜਿਵੇਂ ਇੱਥੇ ਲੁਕ ਛਿਪ ਕੇ, ਜਿਵੇਂ ਕਿਵੇਂ ਜੰਗਲਾਂ ਬੇਲਿਆਂ ਵਿੱਚ ਸਮਾਂ ਕੱਟ ਕੇ, ਸਮਾਂ ਬੈਠ ਦੇ ਦਾ ਰੱਖ ਕੇ ਲੱਕੜਾਂ ਕਰਦੇ ਕਰਦੇ ਇਸ ਤਰ੍ਹਾਂ ਹਾਲ ਹੁੰਦੇ ਛਾਪਾ ਮਾਰੀ ਯੁੱਧ ਕੀਤੀ ਅਵਤਾਰ ਜੀ।
ਪਿਛਲੇ ਦਿਨੀ ਸਾਨੂੰ ਪਤਾ ਲੱਗਾ ਆ, ਇੱਕ Amritsar ਦੇ ਵਿੱਚ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਕੁਝ ਦੂਰੀ ਤੇ ਹੀ ਨਕਲੀ ਦੇਸੀ ਘਿਓ ਦੀ ਫੈਕਟਰੀ ਫੜੀ ਗਈ ਆ।
ਇੱਧਰ ਜਦੋਂ ਨਾਦਰ ਸ਼ਾਹ ਆਇਆ, ਅੱਗੇ ਬਾਕੀ ਸ਼ਾਹ ਅੱਗੇ ਆਵੇਗੀ ਫਿਰ, ਤੇ ਗੁਰੂ ਮੱਤ ਲੜ ਗਏ।
ਉਸ ਤੋਂ ਬਾਅਦ ਵੀ ਅਸੀਂ ਸੁਚੇਤ ਹੋਏ ਆ। ਕੁਝ ਪਹਿਲਾਂ ਵੀ ਅਸੀਂ ਇਸ ਸੰਬੰਧੀ ਸਮੇਂ-ਸਮੇਂ ਤੇ ਜਿੰਨੇ ਯੋਗ ਉਪਰਾਲੇ ਹੁੰਦੇ ਕਰਦੇ ਰਹਿੰਦੇ ਆ।
ਛੱਤੀ ਦੇ ਵਿੱਚ ਨਾਦਰ ਸ਼ਾਹ ਇੱਧਰ ਚੜ੍ਹ ਕੇ ਆਇਆ।
ਅੱਜ ਅਸੀਂ ਸੰਗਤਾਂ ਨੂੰ ਸੁਚੇਤ ਕਰਨ ਵਾਸਤੇ ਫਲੈਕਸ ਬੋਰਡ ਲਵਾਏ ਆ ਵੀ ਸੰਗਤ ਪੜ੍ਹ ਕੇ ਜਾਂ ਆਪ ਜੀ ਦੇ ਥਰੂ, ਮੀਡੀਆ ਦੇ ਥਰੂ ਸੰਗਤਾਂ ਨੂੰ ਸੁਚੇਤ ਹੋ ਸਕਣ ਵੀ ਐਤਵਾਰ ਦੇ ਦਿਨ ਜਿਹੜੇ ਭੋਲੀਆਂ ਭਾਲੀਆਂ ਸੰਗਤਾਂ ਪਿੰਡਾਂ ਤੋਂ ਆਉਂਦੀਆਂ ਨੇ, ਹੱਥਾਂ 'ਚ ਹੈਂਗ ਕੀਤੇ ਲਿਫਾਫੇ ਹੁੰਦੇ ਆ, ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਹੀ ਉਹ ਲੋਕ ਖਲੋਂਦੇ ਆ ਤੇ ਸੰਗਤ ਨੂੰ ਅਨਬ੍ਰਾਂਡਡ, ਜਿਹਦਾ ਕੋਈ ਬ੍ਰਾਂਡ ਨਹੀਂ ਗਾ, ਉਹ ਲਿਫਾਫੇ ਵੇਚ ਜਾਂਦੇ ਆ ਦੇਸ ਨਕਲੀ ਦੇਸੀ ਘਿਓ ਦੇ।
ਨਾਦਰ ਦਿੱਲੀ ਦਾ ਰੁਖ ਕੀਤਾ, ਈਰਾਨ ਦਾ ਬਾਦਸ਼ਾਹ ਸੀ, ਤੇ ਇਹਨੇ ਆ ਕੇ ਪਹਿਲਾਂ ਤੇ ਅਫਗਾਨਿਸਤਾਨ ਵਾਲਾ ਸਾਰਾ ਇਲਾਕਾ ਖੋਹ ਲਿਆ, ਕਾਬਲ ਕੰਧਾਰ। ਫੇਰ ਸਾਧ ਸੰਗਤ ਜੀ ਆ ਕੇ Punjab ਦੇ ਉੱਤੇ ਹੱਲਾ ਕੀਤਾ। ਜਕੜਵੇ ਨੇ ਕੋਈ ਲੜਾਈ ਨਾ ਕੀਤੀ, ਬਲਕਿ ਉਹਦੇ ਅੱਗੇ ਜਾ ਕੇ ਗੋਡੇ ਟੇਕ ਦਿੱਤੇ, ਫਿਰ ਦਿੱਲੀ ਨੂੰ ਹੋ ਤੁਰਿਆ। ਦਿੱਲੀ ਵਿੱਚ ਵੀ ਜਦੋਂ ਇਸ ਤਰ੍ਹਾਂ ਨਾਦਰ ਸ਼ਾਹ ਆਇਆ ਹੈ,
ਉਹ ਜਿਹੜੇ ਕੁਝ ਨਿੱਜੀ ਮੁਫਾਦ ਲਈ ਉਹ ਲਿਫਾਫੇ ਛੋਟੇ ਛੋਟੇ ਵੇਚ ਜਾਂਦੇ ਆ, ਉਹ ਬਾਬਾ ਜੀ ਦੀ ਜੋਤ ਦੇ ਵਿੱਚ ਸੰਗਤ ਆਪਣੀ ਸ਼ਰਧਾ ਨਾਲ ਪਾ ਜਾਂਦੀ ਆ। ਅਸੀਂ ਇਸੇ ਸਬੰਧ ਦੇ ਵਿੱਚ ਪਿਛਲੇ ਸਮੇਂ ਵੇਰਕੇ ਦਾ ਬੂਥ ਗੁਰਦੁਆਰਾ ਸਾਹਿਬ ਜੀ ਦੇ ਫਰੰਟ ਤੇ ਲਵਾਇਆ ਸੀ ਤੇ ਅਸੀਂ ਇਹੋ ਹੀ ਆਪ ਜੀ ਕੈਮਰੇ ਦੇ ਥਰੂ ਵਿਖਾ ਵੀ ਸਕਦੇ ਜੋ ਬੂਥ ਖੁੱਲ੍ਹਾ ਵੀ ਹੈਗਾ।
ਕੋਈ ਕਿਧਰੇ ਤੇ ਕੋਈ ਕਿਧਰੇ, ਸਿੰਘ ਸਾਰਾ ਇਲਾਕਾ ਛੱਡ ਕੇ ਆਪਣੇ ਰਾਹ ਪੈ ਗਏ। ਉਦੋਂ ਵਿਚਾਰ ਇਹ ਹੋਈ ਸੀ ਵੀ ਨਾਦਰ ਆ ਰਿਹਾ, ਕੀ ਕਰੀਏ?
ਅਸੀਂ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿਹੜਾ ਬਾਬਾ ਜੀ ਦੀ ਜੋਤ ਆਦਿ ਵਾਸਤੇ ਤੁਹਾਡੀ ਸ਼ਰਧਾ ਆ, ਉਹ ਵੇਰਕੇ ਬੂਥ ਤੋਂ ਹੀ ਘਿਓ ਲਿਆ ਜਾਵੇ ਜਾਂ ਕੋਈ ਬ੍ਰਾਂਡਡ ਕੰਪਨੀ ਦਾ ਜਾਂ ਘਰ ਦਾ ਬਣਾ ਲਿਆਂਦਾ ਹੋਇਆ ਘਰ ਦਾ ਦੇਸੀ ਘਿਓ ਜੇ ਕੋਈ ਬਣਾ ਸਕਦਾ ਤੇ ਉਹ ਦੇਸੀ ਘਿਓ ਘਰ ਦਾ ਤਿਆਰ ਕੀਤਾ ਹੋਇਆ ਬਾਬਾ ਜੀ ਦੀ ਜੋਤ ਆਦਿ ਵਾਸਤੇ ਲਿਆਂਦਾ ਜਾਵੇ।
ਕਈਆਂ ਸਿੰਘਾਂ ਨੇ ਕਿਹਾ ਵੀ ਅੱਗੇ ਟਾਕਰਾ ਕਰਨਾ ਚਾਹੀਦਾ, ਪਰ ਸੋਚ ਵਿਚਾਰ ਇਹ ਕੀਤੀ ਕਿ ਨਾਦਰ ਇਸ ਵੇਲੇ ਮੁਗਲਾਂ ਦਾ ਦੁਸ਼ਮਣ ਬਣ ਕੇ ਆਇਆ, ਇਹ ਆਪੋ ਵਿੱਚ ਦੀ ਲੜਨਗੇ, ਭਿੜਨਗੇ, ਤੇ ਪੰਥ ਨੂੰ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ, ਪਹਿਲਾਂ ਇਹਨਾਂ ਨੂੰ ਲੜ।